ਅੱਜ ਦਾ ਪੰਜਾਬ ਦੇ ਇਵੇਂ ਦੇ ਹਾਲਾਤ ਨੇ ਜਿਵੇਂ ਕਿਸੇ ਵਕਤ 1521 ਚ ਬਾਬਰ ਨੇ ਪੰਜਾਬ 'ਚ ਤੀਸਰਾ ਹਮਲਾ ਕੀਤਾ ਔਰ ਐਮਨਾਬਾਦ ਸ਼ਹਿਰ ਵਿੱਚ ਬਹੁਤ ਕਰਤੂਕ ਗਰਬਤ ਕੀਤੀ ਜ਼ਬਰ ਜਨਾਹ ਰੀਪ ਬਲਾਤਕਾਰ ਔਰਤਾਂ ਦਾ ਬੱਚਿਆਂ ਦਾ ਕਤਲ ਕੀਤਾ ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ فرمایا ਕਿ ਐਤੀ ਮਾਰ ਪਈ ਕੁਰਲਾਨੇ ਤੇ ਕੀ ਦਰਦ ਨਾ ਆਇਆ ਬਈ ਇੰਨਾ ਜ਼ੁਰਮ ਹੋਇਆ ਤੈਨੂੰ ਕੋਈ ਦਰਦ ਨਹੀਂ ਆਇਆ ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਨੇ ਸਾਡੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਖਨੌਰੀ ਵਿੱਚ ਬੈਠੇ ਨੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ ਜਿਹੜੇ ਆਪਣੇ ਹੱਕ ਦੀ ਗੱਲ ਮੰਗਣ ਜਾ ਰਹੇ ਨੇ ਉਹਨਾਂ ਨੂੰ ਉਲਟਾ ਸਰਕਾਰਾਂ ਵੱਲੋਂ ਕੁੱਟਿਆ ਜਾ ਰਿਹਾ ਵਾ ਔਰ ਸਾਡੇ ਸਰਕਾਰਯੋਗ ਜਗਜੀਤ ਸਿੰਘ ਡੱਲੇਵਾਲ ਇੱਕ ਬਜ਼ੁਰਗ ਆਗੂ ਨੇ ਕਿਸਾਨ ਯੂਨੀਅਨ ਦੇ ਉਹ 19 ਦਿਨ ਦੇ ਭੁੱਖ ਹੜਤਾਲ ਤੇ ਨੰਮੇ ਪਏ ਹੋਏ ਨੇ ਔਰ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ ਉਹਨਾਂ ਤੇ ਸੇਧ ਤੇ ਕੁਝ ਵੀ ਹੋ ਸਕਦਾ ਵਾ ਪਰ ਕਿਸੇ ਸਰਕਾਰ ਨੂੰ ਜਿਹੜੇ ਬੈਠੇ ਨੇ ਉਹ ਆਪਣੀਆਂ ਚੋਣਾਚ ਮਸਰੂਫ ਨੇ ਕੋਈ ਪੱਜਾ ਫਿਰਦਾ ਇੱਧਰ ਉੱਧਰ ਨਾ ਕੇਂਦਰ ਸਰਕਾਰ ਨੂੰ ਕੋਈ ਚਿੰਤਾ ਸਾਡੇ ਦੇਸ਼ ਦੇ ਕਿਸਾਨਾਂ ਦੀ ਤੇ ਨਾ ਸਾਡੀ ਆਪਣੀ ਅਖੋਤੀ ਪੰਜਾਬ ਸਰਕਾਰ ਨੂੰ ਕੋਈ ਚਿੰਤਾ ਵਾ ਮੇਰੇ ਪਰਿਵਾਰ ਵਿੱਚ ਪਿਛਲੇ ਦਿਨਾਂ 'ਚ ਮੇਰੇ ਮਾਮਾ ਜੀ ਸਵਰਗਵਾਸ ਹੋ ਗਏ ਸੀਗੇ ਕਰਗੇ ਸੀਗੇ ਇਸ ਕਰਕੇ ਮੈਂ ਨਹੀਂ ਜਾ ਸਕਿਆ ਤਾਂ ਮੈਂ ਦੋਕ ਦਿਨ ਤੱਕ ਜਗਜੀਤ ਸਿੰਘ ਡੱਲੇਵਾਲ ਕੋਲ ਚੱਲ ਕੇ ਜਾਵਾਂਗਾ ਖਨੌਰੀ ਬਾਰਡਰ ਤੇ ਉਹਨਾਂ ਦੇ ਉਹਨਾਂ ਦੇ ਹਾਲ ਵੀ ਪੁੱਛਾਂਗੇ ਉਹਨਾਂ ਦੇ ਵਾਸਤੇ ਅਰਦਾਸ ਵੀ ਕਰਾਂਗੇ ਕਿਉਂਕਿ ਮੈਂ ਸਮਝਦਾ ਕਿ ਅੱਜ ਹਾਲਾਤ ਇਦਾਂ ਦੇ ਨੇ ਕਿ ਜਿਹੜਾ ਪ੍ਰੋਟੈਸਟ ਆਇਆ ਕੋਈ ਜਿਹੜਾ ਵਿਰੋਧ ਆ ਉਹ ਤਾਂ ਤੁਸੀਂ ਕਿਸੇ ਜਾਗੀਰ ਦੀ ਜ਼ਮੀਰ ਤੇ ਲੋਕਾਂ ਦੇ ਮੋਹਰੇ ਕਰ ਸਕਦੇ ਹੋ ਨਾ ਜਿਨ੍ਹਾਂ ਦੇ ਅੰਦਰ ਜ਼ਮੀਰ ਹੀ ਹੈ ਨਹੀਂ ਕਿ ਜਿਨ੍ਹਾਂ ਦੀ ਇਨਸਾਨੀਅਤ ਹੀ ਮਰ ਚੁੱਕੀ ਆ ਉਹਨਾਂ ਨੂੰ ਭਾਵੇਂ ਆਪਾਂ ਲੱਖ ਬੰਦਾ ਖੜਾ ਕਰਕੇ ਉੱਥੇ ਸਾਹਮਣੇ ਵਿਰੋਧ ਕਰੀਏ ਕਿਸੇ ਨੇ ਸੁਣਨਾ ਹੀ ਨਹੀਂ ਆਪਾਂ ਦੇਖਿਆ ਕਿ ਪਹਿਲਾਂ ਜਿਹੜਾ SKM ਨੇ ਕਿੰਨਾ ਵੱਡਾ ਅੰਦੋਲਨ ਕੀਤਾ ਦਿੱਲੀ 'ਚ ਲੱਖਾਂ ਲੋਕੀ ਦਿੱਲੀ ਜਾ ਕੇ ਉਹਨਾਂ ਦੇ ਮਰੂਹਾਂ ਤੇ ਬੈਠੇ ਰਹੇ ਸਰਕਾਰ ਦਾ ਕੀ ਕਹਿੰਦੇ ਹੁੰਦੇ ਕਿ ਰੱਤੀ ਪਰ ਕੋ ਉਹਨਾਂ ਦੇ ਫਰਕ ਨਹੀਂ ਪਿਆ ਔਰ ਜੋ ਉਹਨਾਂ ਨੇ ਵਾਅਦੇ ਕੀਤੇ ਅੱਜ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ ਆ ਤਾਂ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਹਾਲਾਤ ਨੇ ਔਰ ਉਹਨਾਂ ਲੋਕਾਂ ਦਾ ਜਿਹੜੇ ਇਸ ਦੇਸ਼ ਵਾਸਤੇ ਅਨਾਜ ਪੈਦਾ ਕਰਦੇ ਜਿਹੜੇ ਇਸ ਦੇਸ਼ ਦੇ ਬਾਰਡਰਾਂ ਦੇ ਉਹਨਾਂ ਦੇ ਬੱਚੇ ਸ਼ਹੀਦ ਹੁੰਦੇ ਨੇ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰਸਤੇ ਚੁੰਮੇ ਸਭ ਤੋਂ ਜ਼ਿਆਦਾ ਕਾਲੀ ਪਾਣੀ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਆ ਉਹਨਾਂ ਦਾ ਅਸਰ ਸਾਡੀ ਸਰਕਾਰ ਹੀ ਕਰਦੀ ਆ ਤੇ ਮੇਰੀ ਸਾਰੀਆਂ ਸਰਕਾਰਾਂ ਨੂੰ ਬਹੁਤ ਜ਼ੋਰ ਬੇਨਤੀ ਆ ਕਿ ਜਾਗੋ ਆਪਣੇ ਅੰਦਰ ਇਨਸਾਨੀਅਤ ਪੈਦਾ ਕਰੋ ਔਰ ਕਰਤੂਕਾਂ ਤੋਂ ਕੁਛ ਨਹੀਂ ਤਾਂ ਜਗਜੀਤ ਸਿੰਘ ਦੱਲੇਵਾਲ ਦੀ ਜਾਨ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੋ ਅਗਰ ਕੁਛ ਉਹਨਾਂ ਨੂੰ ਹੋ ਗਿਆ ਤੇ ਉਹਦੀ ਸਿੱਧੀ ਜ਼ਿੰਮੇਵਾਰੀ ਪਹਿਲਾ ਪੰਜਾਬ ਸਰਕਾਰ ਤੇ ਆਵੇ ਕਿਉਂਕਿ ਉਹ ਸਾਡੇ ਧਰਤੀ ਤੇ ਬੈਠੇ ਨੇ ਸਾਡੇ ਇਥੋਂ ਦੇ ਰਹਿਣ ਵਾਲੇ ਆਗੂ ਨੇ ਤਾਂ ਮੈਂ ਇਹੀ ਅਪੀਲ ਕਰਕੇ ਸਾਰਿਆਂ ਨੂੰ ਕਹਾਂਗਾ ਕਿ ਉਹਨਾਂ ਵਾਸਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਬੈਠੇ ਅਰਦਾਸ ਸ਼ੁਰੂ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਸਿਹਤ ਨੂੰ ਠੀਕ ਰੱਖੇ ਔਰ ਸਾਡੀ ਸਰਕਾਰਾਂ ਨੂੰ ਇੰਨੀ ਇੱਕ ਬੁੱਧੀ ਬਖਸ਼ੇ ਕਿ ਕੁਝ ਅਕਲ ਤਕਾਣੇ ਲੈ ਕੇ ਉਹਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਾਉਣ। ਮੈਂ ਕੋਸ਼ਿਸ਼ ਕਰੂੰਗਾ ਕਿ 13 ਤਰੀਕ ਨੂੰ ਦੁਪਹਿਰੇ 3:00 ਜਾਂ 3:30 ਵਜੇ ਆਪ ਜਾ ਕੇ ਜਗਜੀਤ ਸਿੰਘ ਗੱਲਵਾਲ ਦੇ ਹਾਲਾਤ ਪੁੱਛਾਂ। ਇੰੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰੀਆਂ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੋੜਨ ਵਾਸਤੇ ਬਹੁਤ-ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਾਣੀ ਰਹੂ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ।